ਇਹ ਸ਼ੰਭੂ ਬਾਰਡਰ ਦਾ ਨਜ਼ਾਰਾ ਇਸ ਸਮੇਂ ਕਿ ਕਿਵੇਂ ਬੰਕਰ ਬਣਾ ਲਏ ਆ। ਬੋਰੇ ਜਿਹੜੇ ਪਿਛਲੇ ਕਈ ਦਿਨਾਂ ਤੋਂ ਭਰੇ ਜਾਂਦੇ ਸੀਗੇ, ਉਹਨਾਂ ਬੋਰਿਆਂ ਨੂੰ ਅੱਜ ਮੇਨ ਸ਼ੰਭੂ ਦੇ ਉਸ ਟੋਲ ਪਲਾਜ਼ਾ ਤੋਂ ਪਹਿਲਾਂ ਲਾਹਿਆ ਜਾ ਰਿਹਾ ਬੰਕਰ ਬਣਾਉਣ ਦੇ ਲਈ। ਇਹ ਤਸਵੀਰਾਂ ਤੁਸੀਂ ਦੇਖ ਲਓ, ਇਸ ਸਮੇਂ ਗਚਾ ਗਚ ਸਾਰੇ ਜਿਹੜੇ ਲੋਕ ਨੇ ਇਹ ਬੰਕਰਾਂ ਨੂੰ ਲੈ ਕੇ ਗੱਲ ਕਰ ਰਹੇ ਨੇ। ਬੰਕਰ ਬਣ ਗਏ ਨੇ। ਬੰਕਰਾਂ ਤੋਂ ਬਾਅਦ ਹੁਣ ਇਹ ਹੈ ਨਾ ਕਿ ਕੱਲ ਸਵੇਰ ਦਾ ਸਮਾਂ ਜਿਹੜਾ ਹੈ ਉਹ 11 ਵਜੇ ਦਾ ਸਮਾਂ ਦੇ ਦਿੱਤਾ ਆ। ਔਰ ਇਹ ਜਿਹੜੇ ਬੋਰੇ ਉਤਾਰੇ ਨੇ ਆ, ਇਹ ਕਿਹੜੇ ਪਰਪਸ ਲਈ ਉਤਾਰੇ ਆ?
ਇਹ ਬਾਈ ਆਪਾਂ ਨਾ ਰੈਂਪ ਬਣਾਵਾਂਗੇ ਉੱਤੇ ਇੱਕ, ਜਿਵੇਂ ਪੁਲ ਬਣਾ ਪਹਿਲਾਂ ਫੌਜਾਂ ਜਿਵੇਂ ਨਾ ਹਨਾ ਰਸਤਿਆਂ ਤੇ ਪੁਲ ਬਣਾ ਕੇ ਦਿੰਦੀਆਂ, ਉਹ ਪੁਲ ਬਣਾਵਾਂਗੇ ਇਹਨਾਂ ਦਾ। ਉਹ ਜਿਹੜੇ ਅੱਗੇ ਉੱਚੇ ਲੱਗੇ ਹੋਏ, ਜੇ ਨਾ ਜੇਸੀਬੀ ਨਾਲ ਕਿਸੇ ਹਿਸਾਬ ਨਾਲ ਕੰਮ ਆਏ ਤਾਂ ਫਿਰ ਇਹਨਾਂ ਦੇ ਪੁਲ ਬਣਾ ਕੇ ਫਿਰ ਅੱਗੇ ਲੰਘਾਂਗੇ।
ਅੱਛਾ, ਪੁਲ ਬਣਾਉਣ ਦੇ ਲਈ ਆ।
ਪੁਲ ਬਣਾਵਾਂਗੇ।
ਕਿੰਨੀਆਂ ਕੁ ਟਰਾਲੀਆਂ ਵਿੱਚ ਭਰੀਆਂ ਹੋਈਆਂ?
ਬਹੁਤ ਟਰਾਲੀ ਜੀ, ਬਹੁਤ ਟਰਾਲੀ, ਬਹੁਤ ਟਰਾਲੀ, 50
ਟਰਾਲੀਆਂ ਹੈਗੀਆਂ ਨੇ 8-10 ਟਰਾਲੀਆਂ ਦੇ ਉੱਪਰ ਹੀ ਨੇ। 6 ਤੋਂ 7 ਦਿਨ ਹੋ ਗਏ ਬਾਈ ਲੱਗੇ ਹੋਏ ਆ ਨੌਜਵਾਨ। ਹਾਂ, ਨਵਦੀਪ ਦੀ ਦੇਖ ਰੇਖ ਚ ਸਾਰੇ ਨੌਜਵਾਨ ਭਾਰਤੀ ਕਿਸਾਨ ਸ਼ਹੀਦ ਭਗਤ ਸਿੰਘ ਦੇ ਨੌਜਵਾਨ ਲੱਗ ਰਹੇ ਆ।
20 20 30 30 ਟਰਾਲੀ ਹੈ ਜੀ ਪਿੱਛੇ।
ਪੂਰਾ ਉਪਰਾਲਾ, ਪੂਰੀ ਤਿਆਰੀ ਆ। ਸਾਡੇ ਭਾਈਆਂ ਨੂੰ ਹਰਿਆਣੇ ਚ ਐਂਟਰ ਕਰਾਉਣਾ ਸੀ ਪੰਜਾਬ ਵਾਲਿਆਂ ਨੂੰ।
ਇਹ ਤਾਂ ਇੱਕ ਵਾਰ ਚੜਾ ਦੇਂਗੇ ਇਨਕੇ ਤਾਂ ਪੁਲ ਜੀ, ਇਤਨੀ ਟਰਾਲੀ ਆ ਪਿੱਛੇ, ਬਹੁਤ ਟਰਾਲੀ, ਮਹਾਰਾਜ ਕਿਰਪਾ ਤੇ।
ਜੁਗਾੜ ਲਾਇਆ ਕਿਹਨੇ ਆ ਵੀ ਇਹ ਰੈਂਪ ਬਣਾਉਣਾ ਆ?
ਬਾਬਾ ਜੀ, ਜੱਟ ਜਗਾੜੀਓ ਹੁੰਦੇ ਆ ਜੀ, ਪੰਜਾਬੀ ਨੂੰ ਆਂਦਾ ਕਿਆ ਹੈ, ਜਗਾੜੋ ਆਂਦਾ ਜੀ, ਠੀਕ ਨਹੀਂ ਜੀ?
ਯਾਰ ਜੁਗਾੜ ਬਾਈ ਪੰਜਾਬੀਆਂ ਨੂੰ ਜੁਗਾੜੇ ਆਂਦਾ, ਹੋਰ ਸਾਡੇ ਬੱਲੇ ਕੀ ਆ
ਇਹ ਤਾਂ ਸੋਚ ਵੀ ਨਹੀਂ ਸਕਦੇ ਜਿੱਥੇ ਤੱਕ ਸਾਡੀ ਸੋਚ ਹੈ ਜੀ। ਹਾਂਜੀ ਹਾਂ,
ਅੱਛਾ, ਕੱਲ ਕਿਉਂਕਿ ਵਾਕਈ ਇਹ ਲੱਗਦਾ ਕਿਉਂਕਿ ਉਹਨਾਂ ਦੀਆਂ ਵੀ ਜਿਹੜੀਆਂ ਸਰਵੇਲੈਂਸ ਆ ਬਹੁਤ ਹਾਈ ਤੇ ਹੋ ਗਿਆ ਇਸ ਵਾਰ ਹਨਾ, ਪਿਛਲੀ ਵਾਰੀ ਤਾਂ ਇੰਨਾ ਨਹੀਂ ਸੀਗਾ, ਹੁਣ ਇਸ ਵਾਰ ਬਹੁਤ ਆ। ਤੇ ਕੀ ਲੱਗਦਾ ਕੀ ਆ ਕੱਲ ਦਾ ਕੀ ਹਾਲਾਤ ਹੋਣਗੇ?
ਕਿਸਾਨਾਂ ਕੇ ਅੱਗਾ ਕੁਝ ਵੀ ਨਹੀਂ ਹੈ ਜੀ, ਕੁਝ ਵੀ ਨਹੀਂ ਹੈ।
ਬਾਈ। ਦੇਖੋ,
ਕਿਸਾਨ ਸਭ ਤੇ ਉੱਪਰ ਹੈ ਜੀ, ਕਿਸਾਨਾਂ ਕੇ ਅੱਗਾ ਕੁਝ ਵੀ ਨਹੀਂ। ਕਿ ਸਾਰੇ ਬੈਰੀ ਬੁਰੀ ਗੇਟ ਚੱਕਾ ਸਾਰੇ ਨਦੀਆਂ ਫੈਂਕਾਂਗੇ ਆਪਕੇ ਸਾਹਮਣੇ ਜੀ। ਮਾਰੇ ਆਗੂਆਂ ਨੂੰ ਕਹਿਣ ਤੋਂ ਜੀ, 1 ਘੰਟੇ ਕੀ ਮਾਰ ਹੈ ਜੀ, 1 ਘੰਟੇ ਮੈਂ ਕੇ ਸਾਰੇ ਬੈਰੀਗੇਡ ਚੱਕਾ ਮਾਰਾਂਗੇ, ਗਿਲ ਥੱਪੜ ਮਾਰ ਕੇ ਵੀ ਜਾਵਾਂਗੇ, ਇਨਕਾ ਕੁੱਟ ਕਾ ਜਾਵਾਂਗੇ ਜੀ ਇਹਨੂੰ ਜੀ।
ਅੱਛਾ, ਕੱਲ ਕਹਿੰਦੇ ਕੱਲ ਦੀ ਰੋਟੀ ਦਿੱਲੀ।
ਕੱਲ ਦੀ ਰੋਟੀ ਦਿੱਲੀ ਤੇ ਇੱਕ ਵੱਡੀ ਤਿਆਰੀ ਆ ਬਾਈ ਆਪਣੀ।
ਹਾਂ ਜੀ ਹਾਂ, ਹਰਿਆਣੇ ਮੈਂ ਬੈਠ ਕੇ ਖਾਵਾਂਗੇ ਜੀ ਕੱਲ
ਤਿੰਨ ਤਾਂ ਦੋ ਤਾਂ ਜੇਸੀਬੀ, ਇੱਕ ਹੈਡਰਾ ਵੀ ਆ ਰਹੀ ਆ, ਉਹ ਵੀ ਆ ਰਹੀ ਆ ਤੇ ਪੂਰੀ ਤਿਆਰੀ ਆ ਸਾਡੀ। ਤੇ ਇੱਕ ਕਹਿੰਦੇ ਸਾਊਂਡ ਸੂੰਡ ਲਾਇਆ ਵਾ, ਤੁਹਾਨੂੰ ਪਤਾ ਹੋਣਾ, ਪਤਾ ਉਸੇ ਬਾਰੇ, ਉਹਦਾ ਵੀ ਇਲਾਜ ਆ ਸਾਡੇ ਕੋਲ ਹੈਗਾ, ਮੈਂ ਬਾਈ ਨੂੰ ਦਿਖਾਣਾ ਚਾਹੂੰਗਾ।
ਲੈ ਜਾਂਗੇ ਜੀ ਸਾਊਂਡ ਸੂੰਡ ਨੂੰ ਤਾਂ ਉਸਕੇ
ਹਾਂ, ਇਹ ਉਹਦਾ ਇਲਾਜ ਆ ਬਾਈ। ਕਹਿੰਦੇ ਉਹ ਜਿਹੜਾ ਕੰਨਾਂ ਨੂੰ ਬੋਲਾ ਕਰਦਾ ਵੀ ਉਹ ਨਾ, ਦਰਅਸਲ ਦੇਖਿਆ ਜਾਵੇ ਉਹ ਇੱਕ ਦੇਸ਼ ਦੇ ਬਾਰਡਰ ਤੇ ਵਰਤਿਆ ਜਾਂਦਾ। ਜਦੋਂ ਵੱਡੇ ਦੇਸ਼ਾਂ ਦੀ ਲੜਾਈ ਹੁੰਦੀ ਆ, ਉਹ ਉੱਥੇ ਵਰਤਿਆ ਜਾਂਦਾ ਕਿ ਫੌਜਾਂ ਨੂੰ ਸੁਣੇ ਨਾ, ਉਹਨਾਂ ਦੀ ਯਾਦਾਸ਼ਤ ਚਲੀ ਜਾਏ। ਉਹਦੇ ਵਾਸਤੇ ਵੀ ਅਸੀਂ ਬਾਈ ਹੱਲ ਕਰ ਲਿਆ, ਦੇਖ ਲਓ ਹੈਗਾ, ਸਾਰੀ ਚੀਜ਼ਾਂ ਦਾ ਇਲਾਜ ਆ ਸਾਡੇ ਕੋਲ।
ਅੱਛਾ, ਕੱਲ ਵਾਕਈ ਵੀ ਤੁਸੀਂ 1 ਘੰਟੇ ਚ ਜਾਓ, ਉਮੀਦਾਂ ਔਰ ਦੁਆਵਾਂ ਬਹੁਤ ਤੁਹਾਡੇ ਲਈ ਸਾਰਿਆਂ ਲਈ।
ਅਸੀਂ ਹੁਣ ਵੀ ਸਰਕਾਰ ਨੂੰ ਕਹਿ ਰਹੇ ਹਾਂ ਵੀ ਹੁਣ ਵੀ ਟਾਈਮ ਹੈਗਾ ਤੁਹਾਡੇ ਕੋਲ ਹਨਾ, ਹੁਣ ਵੀ ਕੁਛ ਨਾ ਕੁਛ ਇਹਦਾ ਹੱਲ ਕੱਢਿਆ ਜਾਵੇ। ਅਸੀਂ ਨਹੀਂ ਚਾਹੁੰਦੇ ਵੀ ਅਸੀਂ ਲੜੀਏ ਹਨਾ, ਸਾਡੇ ਹੀ ਭਰਾ ਨੇ ਉਹ ਵੀ, ਪਰ ਕੀ ਕਰੀਏ, ਮਜਬੂਰੀ ਆ ਸਾਡੀ। ਸਾਡੇ ਮਸਲੇ ਹੱਲ ਕਰਦੇ ਸਰਕਾਰ, ਸਾਨੂੰ ਕੋਈ ਲੋੜ ਨਹੀਂ ਹੈਗੀ ਜੇ ਉਰੇ ਬੈਠ ਕੇ ਮੰਨਦੀ ਆ, ਸਾਨੂੰ ਲੋੜ ਨਹੀਂ ਅੱਗੇ ਜਾਣ ਦੀ। ਪਰ ਹੁਣ ਦੇਖੋ ਕਿੰਨੀਆਂ ਮੀਟਿੰਗਾਂ, 3 ਮੀਟਿੰਗਾਂ 'ਚ ਇੱਕ ਵੀ ਗੱਲ ਨਹੀਂ ਪੂਰ ਚੜੀ ਹੈਗੀ ਵੀ 12 ਤੋਂ 15 ਸਾਡੀਆਂ ਉਹ ਸੀਗੀਆਂ ਮੰਗਾਂ, ਇੱਕ MSP ਤੇ ਹੀ ਨਹੀਂ ਬਣਿਆ ਹੈਗਾ, ਕਹਿੰਦੇ 5 ਸਾਲ ਲਈ ਲੈ ਲਓ। ਕੀ ਅਸੀਂ ਫੇਰ ਪ੍ਰਦਰਸ਼ਨ ਕਰਦੇ ਰਹਾਂਗੇ?
ਪਰ ਬੜਾ ਵੱਲਾ ਜਿਹਾ ਟਾਈਮ ਵੀ ਬੜਾ ਵੱਲਾ ਜਿਹਾ, 5:30 ਸੱਦ ਲੈਂਦੇ ਆ, ਰਾਤ ਦੇ 2 ਵਜੇ ਵਿਹਲੇ ਕਰਦੇ ਆ।
2 ਵਜੇ ਵਿਹਲੇ ਕਰਦੇ ਆ। ਦੇਖੋ, 4-4 ਵਜੇ ਤੱਕ ਮੀਟਿੰਗ ਚੱਲਦੀ ਆ, ਹਨਾ। ਕੀ ਯਾਰ, ਸਰਕਾਰਾਂ ਦਾ ਕੋਈ ਸਿਸਟਮ ਹੱਲਿਆ ਪਿਆ ਬਿਲਕੁਲ। ਕੋਈ ਮੈਂ ਕਹਿੰਦਾ ਹਿਸਾਬ ਕਿਤਾਬ 'ਚ ਹੈ ਨਹੀਂ ਕੋਈ ਗੱਲ।
ਬਹੁਤ ਬਹੁਤ ਸ਼ੁਕਰੀਆ ਗੱਲ ਕਰਨ ਲਈ।
Thank you.
ਤੁਸੀਂ ਦੇਖੋ ਕਿ ਮੇਰੇ ਅੱਗੇ ਪਿੱਛੇ ਸਾਰੇ ਥਾਂ ਦੇ ਉੱਤੇ ਤੁਸੀਂ ਦੇਖੋਗੇ ਕਿ ਕਿਵੇਂ ਇਸ ਵਾਰ ਰੈਂਪ ਬਣਾਉਣ ਦੀਆਂ ਤਿਆਰੀਆਂ ਨੇ, ਰੈਂਪ ਬਣਾ ਦਿੱਤੇ ਨੇ ਔਰ ਨਾਲ ਹੀ ਚੜ੍ਹਦੀ ਕਲਾ ਦੇ ਵਿੱਚ ਰਹਿਣ ਵਾਲੇ ਕਿਸਾਨ ਹਮੇਸ਼ਾ ਚੜ੍ਹਦੀ ਕਲਾ 'ਚ ਰਹਿਣਗੇ। ਇਹ ਤਸਵੀਰਾਂ, ਰੈਂਪਾਂ ਦੀਆਂ ਤਸਵੀਰਾਂ ਇਸ ਸਮੇਂ ਤੁਹਾਡੀ ਸਕਰੀਨ ਦੇ ਉੱਤੇ ਆ। ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਕਿਵੇਂ ਰੈਂਪ ਬਣਾ ਕੇ ਚੜ੍ਹਦੀ ਕਲਾ ਦੇ ਨਾਲ ਇਹ ਅੱਗੇ ਜਾਣਗੇ। ਟਰਾਲੀਆਂ ਦੇ ਵਿੱਚ ਚੜ੍ਹ ਚੜ੍ਹ ਕੇ ਰੈਂਪ ਬਣ ਰਹੇ ਨੇ। ਫਿਲਹਾਲ ਇਹ ਸ਼ੰਭੂ ਬਾਰਡਰ ਦੀਆਂ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਸੀਗੇ ਔਰ ਇਹ ਰੈਂਪ ਨੇ, ਇਹ ਮਿੱਟੀ ਜਿਹੜੀ ਮੇਰੇ ਇਸ ਸਮੇਂ ਥੱਲੇ ਆ, ਇਹ ਰੈਂਪ ਨੇ ਔਰ ਰੈਂਪ ਬਣਾ ਕੇ ਕਿਸਾਨ ਚੜ੍ਹਨ ਦੇ ਆ। ਤੋੜ ਹਰ ਚੀਜ਼ ਦਾ ਆ, ਜੇ ਉਹ ਬੋਲੇ ਕਰਦੇ ਨੇ ਤੇ ਬੋਲੇ ਕਰਨ ਦਾ ਤੋੜ ਵੀ ਆ। ਫਿਲਹਾਲ ਕੈਮਰਾਮੈਨ ਵਰਿੰਦਰ ਦੇ ਨਾਲ ਮੈਂ ਜਤਿੰਦਰ ਸਿੰਘ ਖਹਿਰਾ, ਸ਼ੰਭੂ ਦੀਆਂ ਤਿਆਰੀਆਂ ਤੋਂ।